ਬੱਲ ਸਨੋਵਰ ਬੱਲ ਵਾਟਰਪ੍ਰੂਫ ਆ, ਵਾਟਰਪ੍ਰੂਫ। ਕੀ ਬਣਾਉਣ ਲੱਗੀ ਮੰਮੀ?
ਅੱਜ ਦਾਲ ਬਣਾਈ।
ਹਾਂ, ਦਾਲ ਹੀ ਚੱਲੀ ਜਾਣੀ, ਹੋਰ ਤਾਂ ਸਬਜ਼ੀ ਨਹੀਂ ਤੁਹਾਨੂੰ ਲੱਭਦੀ ਕੋਈ।
ਚੌਲ ਬਣਾਉਣ। ਅੱਜ ਹੀ ਦਾਲ ਬਣਾਈ ਦਸਾਂ ਦਿਨਾਂ ਬਾਅਦ।
ਕੀ ਪਾਪਾ ਜੀ ਕੋਲ ਚੱਲਾ?
ਪਾਪਾ ਜੀ ਕੋਲ ਜਾਣਾ ਨਹੀਂਗਾ, ਗੱਡੀ 'ਚ ਪਾਣੀ ਭਰ ਲਿਆ ਪਹਿਲਾਂ।
ਓ ਜੀ, ਪਾਪਾ ਜੀ ਦੀ ਗੱਡੀ ਮੋੜਨ ਚੱਲਾ ਅੱਜ। ਤੁਹਾਰੀ ਵਾਈਫ ਵੇਟ ਕਰ ਰਹੀ ਹੈ ਗਾੜੀ ਮੇ।
ਓਹ।
ਫਿਰ ਫੇਲਡ ਹੋ ਗਈ। ਗੱਡੀ ਤਾਂ ਗਰਮ ਹੁੰਦੀ ਹੀ ਆ। ਓ ਸਾਰਾ ਹੀ ਪਾਟ ਗਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਏ ਓਏ, ਅੱਜ ਦਾ ਪਤਾ ਨਾ, ਅੱਜ ਗੱਡੀ ਧੋਵਣ ਦੀਆਂ ਗੱਲਾਂ ਹੋਣੀਆਂ। ਆਪਣੇ ਕੋਲ ਪ੍ਰੈਸ਼ਰ ਬਹੁਤ ਲੰਮਾ। ਇਹ ਹੁਣ ਬਸ ਮੱਝਾਂ ਵਾਲੀ ਵਰਤਿਆ ਜਾਇਆ ਕਰਨਾ ਬਸ, ਕਿਉਂਕਿ ਮੱਝਾਂ ਨਵਾਈ ਦੀਆਂ ਇਹਦੇ ਨਾਲ ਆਪਾਂ। ਵੇਖੀ ਲਾਉਂਦਾ ਮਾੜਾ ਪ੍ਰੈਸ਼ਰ ਚੱਲ ਲੈਂਦੇ ਖੁੱਲ ਕੇ, ਪਾਣੀ ਨਹੀਂ ਚੱਲਿਆ ਅਜੇ। ਵੀਰ ਮੇਰਾ ਸਨੋਵਰ ਬੱਲ, ਸਨੋਵਰ ਬੱਲ ਵਾਟਰਪ੍ਰੂਫ ਆ, ਵਾਟਰਪ੍ਰੂਫ। ਆਏ ਓਏ, ਆਏ ਓਏ। ਤੇਰੀ ਕੀ ਮੰਗ ਆ?
ਮੰਗ ਆਪਣੀ ਇਹ ਆ, ਸਿਰ ਤੇ ਪਾਣੀ ਪਾਇਆ ਜਾਊਗਾ।
ਆ ਤੇ ਜੇ ਮੈਂ ਮੈਂ ਕੋਈ ਚੀਜ਼ ਤੈਨੂੰ ਦੇ ਕੇ ਮਾਫੀ ਮੰਗਣੀ ਹੋਵੇ ਫੇਰ?
ਮਾਫੀ ਤੂੰ ਐ ਮੰਗ ਸਕਦਾ, ਆਈਡੀ ਮੈਂਸ਼ਨ ਕਰ।
ਆ ਹੁਣੇ ਹੁਣੇ ਤੇਰੀ ਸਨੈਪਚੈਟ ਆਈਡੀ ਵਿੱਚ ਸਨੋਵਰਵਾਲ ਦੀ ਆਈਡੀ ਮੈਂਸ਼ਨ ਆ ਤੇ ਤੁਸੀਂ ਇਹਨੂੰ ਫੋਲੋ ਕਰ ਸਕਦੇ। ਤੇਰੀ ਤੇ ਨਹੀਂ ਕਰਨੀ, ਤੂੰ ਕਿਹੜਾ ਦੰਦ ਕੱਢੀ ਜਾਣਾ। ਭੱਜਦਾ ਆਇਆ ਹੀ ਭਜਾ ਸਕਦੇ ਇਹਨੂੰ ਓਏ। ਸਨੋਵਰਵਾਲ, ਤੁਹਾਡੀ ਆਈਡੀ ਮੈਂਸ਼ਨ ਹੋ ਚੁੱਕੀ ਆ ਤੇ ਕੀ ਕਹਿਣਾ ਚਾਹੋਗੇ ਤੁਸੀਂ? ਜਾਂਦਾ ਕਿੰਨੀ ਸਪੀਡ ਨਾਲ ਨਾ।
ਕਹਿਣਾ ਚਾਹੂੰਗਾ ਮੈਨੂੰ ਇਨਸਾਫ ਦਵਾਇਆ ਜਾਵੇ।
ਹਾਂ, ਇਹ ਮੇਰੇ ਨਾਲ ਧੱਕਾ ਕੀਤਾ ਗਿਆ।
ਪਰ ਮੇਰੀ ਮੰਗ ਇਹ ਆ, ਧੱਕਾ ਕੀਤਾ ਗਿਆ ਜੋ ਘਰੇ ਬੁਲਾ ਕੇ
ਹੂੰ, ਨਹੀਂ ਘਰੇ ਨੂੰ ਕੋਲ ਆ ਗਿਆ, ਤੂੰ ਭੁਲੇਖੇ ਨਾ ਮੇਰੇ।
ਲੇਖੇ ਨਾਲ ਨਹੀਂ ਆਇਆ ਗਿਆ। ਬਹੁਤ ਮਾੜੀ ਗੱਲ ਆ ਇਹ।
ਲਓ ਜੀ ਸਨੋਵਰਵਾਲ ਦੀ।
ਹਾਂਜੀ, ਵੈਰੀ ਵੈਰੀ ਗੁੱਡ ਮਾਰਨਿੰਗ, ਕੀ ਹਾਲ ਚਾਲ ਦੋਸਤੋ? ਕਹਿੰਦੇ ਮੇਰੇ ਵੀਰੋ ਸਨੋਵਰ ਬੱਲ ਜੀ ਨਹਾ ਕੇ ਆਉਂਦੇ ਹੋਏ। ਵੀਰ, ਤੁਸੀਂ ਕਿੱਧਰੋਂ ਨਹਾ ਕੇ ਆ ਰਹੇ ਜੇ? ਇਧਰੋਂ ਆ ਰਹੇ ਨਹਾ ਕੇ ਤੁਸੀਂ। ਓ ਮਾਈ ਗॉड, ਸਨੋਵਰ ਬੱਲ ਜੀ ਤੜਕੇ ਤੜਕੇ ਅਰਲੀ ਮਾਰਨਿੰਗ ਨਹਾਉਂਦੇ। ਓਏ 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 ਓਏ।
ਕਿਆ ਕੰਮ ਹੈ, ਮਹਿੰਗਾ ਪੈ ਗਿਆ ਸਨੋਵਰਾ ਕੰਮ। ਮੈਂ ਤੈਨੂੰ ਕਹੀ ਉਹਨਾਂ ਦਾ ਜਦੋਂ ਧਿਆਨ ਪਰੇ ਨਹੀਂ, ਪਿੱਛੋਂ ਦੀ ਪੈਪ ਖਿੱਚ ਲਾ ਤੂੰ। ਵਿਖਾਈ ਅੱਖ ਓਏ। ਓ ਗੁਰੂਆ, ਸਿੱਧੀ ਤੇਜ਼ ਧਾਰ ਵੱਜੀ ਉਹਦੇ, ਅੱਖ ਹੀ ਲਾਲ ਕਰਤੀ ਸਨੋਵਰ ਦੀ ਗਰੀਬ ਦੀ। ਲੈ।
ਹੋਰ ਆ ਢਿੱਡ ਆ ਕੋਈ।
ਆਹੋ, ਪਾਣੀ ਵੀ ਗਿਆ ਈ। ਮਾੜੀ ਗੱਲ, ਅੱਖ 'ਚ ਸਿੱਧੀ ਧਾਰ ਮਾਰੀ ਇਹਨੇ। ਤੂੰ ਲਾ ਦੇ ਓਏ, ਠੰਡ ਲਵਾ ਲੈ ਕੱਪੜਿਆਂ ਨੂੰ। ਦੱਸ ਗੱਲ ਆ ਕੋਈ?
ਅੱਖ ਦੇਖਾ ਵੇ।
ਓ ਗੁਰੂਆ ਦਾ ਪੂਰਾ ਹੀ ਸਿਰਾ ਕਰਾਤਾ। ਲੈ ਦੱਸ ਦਿਖਾਈ।
ਅੱਖ।
ਜੀ ਵੀਰੇ, ਬਹੁਤ ਬਹੁਤ ਧੰਨਵਾਦ, ਪਰ ਕੀ ਕਰੀਏ, ਇੱਕ ਬੰਦੇ ਦੀ ਸਾਡੀ ਅੱਖ ਤੇ ਸੱਟ ਲੱਗ ਗਈ ਹੁਣ। ਠੀਕ ਹੁਣ ਸੋਜ ਪੈ ਜਾਣੀ ਅੱਖ ਤੇ। ਵਿਖਾਓ ਅੱਖ, ਖੋਲ ਲੈ, ਖੋਲਦੀ ਰਹਿ, ਐ ਖੋਲ, ਐ ਖੋਲ। ਹਾਂਜੀ ਠੀਕ ਆ। ਵਾਹ, ਅੱਛਾ ਰੁ- ਰੁਕ ਗਿਆ, ਰੁਕ ਗਿਆ, ਬਾਅਦ ਚ ਪਾਉਣਾ। ਚੱਲ ਚੱਲ, ਹੁਣ ਚਾਹ ਨਾਲ ਹੁਣ ਵਿਚਾਰਾ ਸੇਕੇ ਦੇ ਦਿੰਦੇ ਆ। ਦੇ ਸੇਕਾ ਚਾਹ ਨਾਲ।
ਦੋ ਸੌ ਦਾ ਨੋਟ ਵੀ ਗਿੱਲਾ ਕਰਤਾ।
ਦੋ ਸੌ ਤੋਂ ਤੈਨੂੰ ਚਾਰ ਸੌ ਲੈ ਦਾਂ, ਟੈਨਸ਼ਨ ਨਾ ਲੈ।
ਚਾਰ ਸੌ ਬਣ ਜਾਣਾ ਸੀਗਾ।
ਆਏ ਓਏ, ਆਏ ਓਏ, ਡਾਕਟਰ ਨੇ ਤਾਂ ਅੱਜ ਟੀਕਾ ਲਾ ਦੇਣਾ।
ਡਾਕਟਰ ਦਾ ਬਹਾਨਾ ਹੀ ਜਾ ਕੇ। ਸ਼ਾਹ ਕਰਨਾ ਵੇ। ਨਲੀ ਵੀ ਗਿੱਟਾ ਤੱਕ ਲਮਕੀ ਜਾਂਦੀ, ਪਾਣੀ ਨੱਕ 'ਚ ਵੱਜ।
ਚਾਹ ਜੀ ਨਾ ਪਾ ਦੀ ਕਿਤੇ। ਅੱਜ ਕੀ ਬਣਾਉਣ ਲੱਗੀ ਮੰਮੀ?
ਅੱਜ ਦਾਲ ਬਣਾਈ ਤੇ ਚੌਲ ਬਣਾਉਣ।
ਹਾਂ, ਦਾਲ ਹੀ ਚੱਲੀ ਜਾਣੀ, ਹੋਰ ਤਾਂ ਸਬਜ਼ੀ ਨਹੀਂ ਤੁਹਾਨੂੰ ਲੱਭਦੀ ਕੋਈ।
ਅੱਜ ਹੀ ਦਾਲ ਬਣਾਈ ਦਸਾਂ ਦਿਨਾਂ ਬਾਅਦ, ਹੋਰ ਦਿਨ ਦੀਆਂ ਰੋਜ਼ ਦੀਆਂ ਸਬਜ਼ੀਆਂ ਹੀ ਚੱਲਦੀਆਂ।
ਉਹ ਤਾਂ ਹਲਵਾਈ ਲੱਗਾ ਸੀ ਅਗਲਾ ਬੰਨ ਸੋਨੀਆਂ ਬਣਾ। ਓਏ ਪਾਪਾ ਜੀ ਕੋਲ ਚੱਲਾ।
ਪਾਪਾ ਜੀ ਕੋ ਜਾਣਾ ਨਹੀਂਗਾ, ਗੱਡੀ 'ਚ ਪਾਣੀ ਪਾ ਲਈਏ ਪਹਿਲਾਂ।
ਓਏ ਪਾਪਾ ਜੀ ਦੀ ਗੱਡੀ ਮੋੜਨ ਚੱਲਾ ਅੱਜ।
ਹੋਰ ਗੱਡੀ ਮੋੜ।
ਆ ਨਹੀਂ ਹੋਈ ਇਹਨੂੰ ਲਾਈ ਛੱਡ ਗਿਆ।
ਓਈ ਕਿੱਥੇ ਚੱਲਾਂ ਤੂੰ ਅੱਜ?
ਅੱਜ ਮੈਂ ਚੱਲਾ ਸਹੁਰਿਆਂ ਦੇ
ਉੱਥੇ ਜਾ ਕੇ ਪੈਗ ਲਾਈ।
ਨਾ ਨਾ ਨਾ, ਸੌਂ ਸੌਂ।
ਸਹੁੰ ਪਾਈ ਹੋਈ ਆ। ਅੱਜ ਕਿੰਨਾ ਤੀਜਾ ਦਿਨ ਸਹੁੰ ਨੂੰ?
ਤੀਜਾ ਕਿ ਚੌਥਾ ਦਿਨ।
ਵਾਹ ਜੀ ਵਾਹ, ਦਾਰੂ ਨਹੀਂ ਪੀਣੀ ਕਹਿੰਦੇ ਮੁੰਡਾ।
ਸਾਰੋ ਨਹੀਂ ਪੀਣੀ। ਪਾਣੀ ਕਿੱਥੇ ਪੈਂਦਾ ਇਹਦੇ? ਇੰਜਨ Coolant only.
ਪਾਣੀ ਇਹਦੇ ਚ। हाँ,
ਓਕੇ।
तुम्हारी वाइफ वेट कर रही है गाड़ी में।
ਓ ਬਿਜੀ ਫਿਰ।
फिर ਫੇਲਡ ਹੋ ਗਈ।
ਅਰੇ ਉਹ ਭੈਣ ਨਾ ਕਰੇ।
ਗੱਡੀ ਗਰਮ ਹੋਈ ਪਈ ਓਏ।
ਹਾਂ, ਹੋਵੇ ਹੋਵੇ ਹੋਵੇ, ਪਾਣੀ ਛੱਡ।
ਓ ਵੇ ਓਈ ਓਈ, ਵਧੀਆ ਕੀਤਾ ਹਵਾ ਲੀਕ ਕਰਾ ਦੀ, ਪਾਣੀ ਗੱਡੀ ਤਾਂ ਗਰਮ ਹੁੰਦੀ ਹੀ ਆ।
ਓਏ, ਇਹ ਕੀ ਕਰਦਾ? ਗੱਡੀ ਗਰਮ ਹੁੰਦੀ ਉਹ।
ਓ ਸਾਰਾ ਹੀ ਪਾਟ ਗਿਆ।
ਨਹੀਂ ਨਹੀਂ, ਪਾਟਾ ਨਹੀਂ ਭਰਾਵਾ, ਓਵਰਫਲੋ ਹੋਇਆ।
ਕਿੱਥੇ?
ਆਵੇ ਉੱਥੋਂ ਧਾਰ ਚੱਲੀ ਆ।
ਉਹ ਥੋਡੀ ਨੂੰ ਗੱਡੀ ਗਰਮ ਆ ਬੁੱਗੇ, ਪਾਪਾ ਜੀ ਦੀ ਗੱਡੀ ਦਾ ਗਰਮ ਕਰਦੀ ਤੁਮਨੇ।
ਨਹੀਂ ਨਹੀਂ, ਓਵਰਫਲੋ ਹੋਇਆ ਭਰਾਵਾ ਇਹਦਾ ਵਿਚਾਰੀ ਦਾ, ਗਰੀਬਣੀ ਦਾ
ਆ ਵੇਲਾ ਪਾਣੀ ਪਾਇਆ ਨਹੀਂ ਤੇ ਗੱਡੀ ਮੰਮੀ ਗਰਮ ਕਰਤੀ, ਗੱਡੀ ਗਰਮ ਕਰਤੀ ਇਹਨੇ,
ਇਹਨੂੰ ਉਦੋਂ ਦਾ ਪਤਾ ਨਹੀਂ, ਅੱਧਾ ਘੰਟਾ ਹੋ ਗਿਆ ਗੱਡੀ ਸਟਾਰਟ ਨੂੰ।
ਓਵਰਫਲੋ ਹੋ ਗਿਆ।
ਪੜਾਉਣ ਚ ਪਹੁੰਚ ਜਾਂਦੀ ਗੱਡੀ, ਜਿੰਨੇ ਚਿਰ ਇਹਨੇ ਸਟਾਰਟ ਕਰਕੇ ਖੜਾਈ ਹੈ।
ਡਾਂਡੀ ਲਾਤੀ ਸਾਰੀ।
ਇਹ ਕੀ ਕੁਛ ਲੱਗਦੀ ਗਰਮ ਨਹੀਂ ਹੋਣੀ ਆ।
ਕੀ ਲੱਗਦੀ ਇਹਦੀ? ਓਈ ਓਈ, ਹੋ ਗਿਆ ਸੈਂਡ।
ਓਈ ਓਈ, ਹਾਂ, ਹੋ ਗਿਆ ਸੈਂਡ।
ਓ ਓਈ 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 ਓਈ, ਗੋਰੀਆਂ ਮੇਮਾਂ ਦਾ ਚਹੇਤਾ, ਸੋਨੇ ਦੀਆਂ ਚੈਨਾਂ ਵਾਲਾ ਮੁੰਡਾ, ਨੱਤੀਆਂ ਵਾਲਾ।
ਕੁਲਚਿਆਂ ਦੀ ਰੇਹੜੀ ਖੋਲੀ ਆਪਾਂ ਖੋਲੀ, ਤੈਨੂੰ ਪਾਉਂਗਾ ਮੈਂ।
ਤੂੰ ਖੋਲਣੀ ਆ? ਕਿੱਥੇ? ਓਕੇ, ਉਧਰ ਏ।
ਪਾਣੀ ਸਾਰਾ ਲੀਕ ਹੋ।
ਓਈ ਗਰਮ ਕਰਤੀ। ਓਈ ਯਾ ਬੇਬੀ ਗੋ ਆ ਗਈ ਆ।
ਉਹ ਗਰਮ ਕਰਤੀ ਓਏ ਨਾ ਵਾ।
ਅੱਜ ਸਾਡੇ ਸੱਜਣ ਜੀ ਤੋਂ ਹੀ ਵਾਲ ਕਟਾਉਣ ਗਏ, ਉਹਨੇ ਸਾਨੂੰ ਗਿਫਟ ਕੀਤੀ।
ਹਾਏ ਓਏ
ਲੈ ਮੈਨੂੰ ਫੜਾ, ਮੈਂ ਪੜੂੰਗਾ ਪਹਿਲਾਂ। ਤੂੰ ਕੀ ਕਰਨੀ?
ਨਹੀਂ ਨਹੀਂ, ਪਹਿਲਾਂ ਮੇਰੀ ਵਾਰੀ।
ਤੈਨੂੰ ਕਿਹੜਾ ਪੜ੍ਹਨੀ ਆਉਂਦੀ ਆ?
ਤੈਨੂੰ ਘਰੇ ਦਿੱਤੀ ਹੋਈ ਇੱਕ ਕਿਤਾਬ, ਉਹ ਪੜ੍ਹ ਲੈ ਪਹਿਲਾਂ।
ਵਾਹ, ਭਾਬੀ ਤੂੰ ਵੀ ਤੇ ਗੁੱਸੇ ਚ। ਪੰਜ ਵਜੇ ਆ ਕੇ ਰੱਖਦੇ ਨੌਨਸੈਂਸ ਜਿਹਨੇ ਮੋਟੇ ਨੇ ਕਰਤੀ ਗਰਮ, ਪਾਪਾ ਜੀ ਦੀ ਗੱਡੀ ਗਰਮ ਕਰਤੀ।
ਕਰਤਾ ਘੰਟਾ ਹੋ ਗਿਆ। ਪਾਪਾ ਜੀ ਦੀ ਗੱਡੀ ਦੇ ਵਿੱਚ ਪਾਣੀ ਪਾਉਂਦੇ। ਓਈ ਹੁਣ ਹੁਣ ਹੁਣ
ਹਾਂ,
ਮੈਨੂੰ ਲੱਗਦਾ ਮਾਸੜ ਨੂੰ ਨਹੀਂ ਉਦੋਂ ਸਮਝ ਆਉਂਦੀ ਇਹ ਗਰਮ ਹੁੰਦੀ ਆ। ਪਾਣੀ ਦੇ ਦੋ ਤਿੰਨ ਬੋਤਲਾਂ ਰੱਖ ਲੈ ਵਿੱਚ।
ਉਹ ਨਹੀਂ ਇਹ ਗਰਮ ਹੁੰਦੀ ਆ, ਭਜਾਈ ਪਤਾ ਕਿੰਨੀ ਇਹਨੇ, ਉਹੀ ਗੱਲ।
ਪਾਣੀ ਨੇ ਓਵਰਫਲੋ ਕੀਤਾ, ਭਜਾਊ ਇੱਥੇ। ਤਾਂ ਹੀ ਸਟਾਰਟ ਕੀਤੀ ਹੋਈ ਸੀ ਇਹਨੇ ਉਦੋਂ ਦੀ ਹੈ, ਤਾਂ ਹੀ ਖੜੀ ਸੀ ਸਟਾਰਟ।
ਹਾਂ, ਹੋਰ ਹੋਰਿਆਂ ਦੀ ਗੱਡੀ ਗੱਡੀ ਮੋਟੇ ਨੌਨਸੈਂਸ ਨੇ ਮੋਟੇ। ਉਧਰ ਭਾਬੀ ਵੀ ਗੁੱਸੇ 'ਚ।
ਸਾਲਾ ਵਾਧੂ
ਵੇਲਾ ਇੱਕ ਵਜੇ ਜਾਣਾ ਤੇ ਪੰਜ ਵਜੇ ਆ ਕੇ ਰੱਖ ਤੇ ਛੇ
ਜਲੂਸ ਗੱਡੀ 'ਚ ਬੜਾ ਨਿਕਲਣਾ ਨੇ, ਇਹਨੇ ਕਿਹੜਾ ਮੰਨਣਾ।
ਇਹਦਾ ਉਹ ਚੱਲਦਾ ਪਿਆ ਏ, ਇਹਦਾ ਪੱਖਾ ਵੀ
ਛੇ ਮੋਟੇ ਨੇ ਕਰਤੀ ਗਰਮ, ਪਾਪਾ ਜੀ ਦੀ ਗੱਡੀ ਗਰਮ ਕਰਤੀ।
ਓਈ ਪਾਪਾ ਜੀ ਦੀ ਗੱਡੀ ਦੇ ਵਿੱਚ ਪਾਣੀ ਪਾਉਂਦੇ। ਓਈ ਹੁਣ ਹੁਣ ਹੁਣ
ਹਾ,
ਮੈਨੂੰ ਲੱਗਦਾ ਮਾਸੜ ਨੂੰ ਨਹੀਂ ਉਦੋਂ ਸਮਝ ਆਉਂਦੀ ਇਹ ਗਰਮ ਹੁੰਦੀ ਆ। ਪਾਣੀ ਦੇ ਦੋ ਤਿੰਨ ਬੋਤਲਾਂ ਰੱਖ ਲੈ ਵਿੱਚ।
ਉਹ ਨਹੀਂ ਇਹ ਗਰਮ ਹੁੰਦੀ ਆ, ਭਜਾਈ ਪਤਾ ਕਿੰਨੀ ਇਹਨੇ, ਉਹੀ ਗੱਲ।
ਪਾਣੀ ਨੇ ਓਵਰਫਲੋ ਕੀਤਾ, ਭਜਾਊ। ਤਾਂ ਹੀ ਸਟਾਰਟ ਕੀਤੀ ਹੋਈ ਸੀ ਇਹਨੇ ਉਦੋਂ ਦੀ ਹੈ, ਤਾਂ ਹੀ ਖੜੀ ਸੀ ਸਟਾਰਟ।
ਹਾਂ, ਸਹੁਰਿਆਂ ਦੀ ਗੱਡੀ ਗਰਮ ਕਰਤੀ ਮੋਟੇ ਨੌਨਸੈਂਸ ਨੇ ਮੋਟੇ।
ਸਾਲਾ ਵਾਧੂ।
ਉਧਰ ਭਾਬੀ ਵੀ ਗੁੱਸੇ 'ਚ। ਵੇਲਾ ਇੱਕ ਵਜੇ ਜਾਣਾ ਤੇ ਪੰਜ ਵਜੇ ਆ ਕੇ ਰੱਖ ਤੇ ਛੇ
ਜਲੂਸ ਗੱਡੀ 'ਚ ਬੜਾ ਨਿਕਲਣਾ ਨੇ, ਇਹਨੇ ਕਿਹੜਾ ਮੰਨਣਾ।
ਇਹਦਾ ਉਹ ਚੱਲਦਾ ਪਿਆ ਏ, ਇਹਦਾ ਪੱਖਾ ਵੇਖੀ ਚੱਲਦਾ ਪਿਆ ਵਾ
ਛੇ
ਪੱਖੇ ਬੰਦ ਹੁੰਦੇ ਹੀ ਨਹੀਂ,
ਵਾਹ, ਚੱਲਦਾ ਹੀ ਨਹੀਂ ਪੱਖਾ ਤੇ ਇਹਦਾ।
ਪੱਖਾ ਨਹੀਂ ਚੱਲਦਾ।
ਨਹੀਂ ਚੱਲਦਾ, ਨਹੀਂ ਚੱਲਦਾ ਬਈ ਪੱਖਾ।
ਹੈ
ਇਹ ਗਰਮੀ ਬਈ ਤਾਂ ਹੁੰਦਾ ਹੀ ਮੈਨੂੰ ਲੱਗਦਾ।
ਹਣਾ।
ਪੱਖੇ ਯਾਰ ਉਹ ਕਰਾ ਚੈੱਕ ਓਏ, ਮੈਂ ਨਾ ਬਾਅਦ ਚੋਂ
ਚੈੱਕ ਕਰਾ ਲਈ।
ਇਹ ਪਾਣੀ ਤਾਂ ਅੰਦਰ ਖਿੱਚੀ ਜਾਂਦਾ ਇੰਜਣ।
ਮੋੜ ਆਵਾਂਗੇ ਸਾਲਿਆ।
ਪਾਣੀ ਤਾਂ ਠੰਡਾ ਘੁੱਕ ਕੇ ਆਉਣਾ ਨਾ ਫੇਰ ਵਾਪਸ।
ਆਹੋ ਗੱਗੂ, ਉਹਨੇ ਨਾ ਮਤਲਬ ਪਾਣੀ ਨੇ ਜੋ ਘੋਕੇ ਆਉਣਾ ਹੁੰਦਾ, ਪਾਣੀ ਨੂੰ ਠੰਡਾ ਕਰਨਾ ਹੁੰਦਾ ਪੱਖੇ ਨੇ, ਰੈਡੀਏਟਰ ਨੇ।
ਓਕੇ ਹੋਣਾ। ਹਾਂ, ਪੱਖੇ ਨੇ। ਉਹ ਕਰਦਾ ਹੀ ਨਹੀਂ ਪਿਆ ਠੰਡਾ। ਛੇ ਵਜਾ ਕੇ ਰੱਖਤੇ, ਉਧਰ ਮਾਤਾ ਵੀ ਗੁੱਸੇ 'ਚ, ਉਧਰ ਬਾਬੀ ਜੀ ਵੀ ਗੁੱਸੇ 'ਚ। ਓ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।